ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ICE ਕਿਸ ਤਰ੍ਹਾਂ ਰੇਡ ਕਰ ਰਹੀ ਆ, ਕਿੰਨੀ ਸਖਤਾਈ ਵਧੀ ਹੋਈ ਆ ਤੇ ਉਹ ਬਿਲਕੁਲ ਵੀ ਨਹੀਂ ਦੇਖਦੇ ਕਿ ICE ਕਿਸ ਤਰ੍ਹਾਂ ਬੰਦੇ ਨੂੰ ਅਰੈਸਟ ਕਰਨਾ, ਕਿਸ ਤਰ੍ਹਾਂ ਝਪਟਦੀ ਆ। ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਦੇਖੀਆਂ ਹੋਣੀਆਂ, ਕਿਸੇ ਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ। ਪਰ ਤੁਹਾਨੂੰ ਪਤਾ ਕਿ ਕਿਹੜੇ ਕੇਸ ਦੇ ਵਿੱਚ ਕਿਹੜੀਆਂ ਉਹ ਗੱਲਾਂ ਕਿ ਜਿਹੜੀਆਂ ਤੁਹਾਨੂੰ ਨਹੀਂ ਪਤਾ, ਅਗਰ ਤੁਹਾਨੂੰ ਪਤਾ ਹੋਵੇ ਤਾਂ ਤੁਹਾਨੂੰ ICE arrest ਨਹੀਂ ਕਰ ਸਕਦੀ। ਜੀ ਹਾਂ, ਇਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਆ। Zohran Mamdani, ਜੋ ਕਿ ਨਿਊਯਾਰਕ ਦੇ ਮੇਅਰ ਆ, ਉਹਨਾਂ ਨੇ ਹਾਲੇ ਇੱਕ ਵੀਡੀਓ ਅਪਲੋਡ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਆਪਣੇ ਲੋਕਾਂ ਨੂੰ, ਉਹਨਾਂ ਨੇ ਇਹ ਸੰਬੋਧਨ ਕੀਤਾ ਕਿ ਜਿਹੜੇ ਵੀ ਨਿਊਯਾਰਕ ਦੇ 30 ਲੱਖ ਲੋਕ ਆ, ਉਹ ਮੇਰੇ ਆਪਣੇ ਆ, ਮੈਂ ਉਹਨਾਂ ਲਈ ਇਹ ਵੀਡੀਓ ਬਣਾ ਰਿਹਾ ਕਿ ਤੁਹਾਡੇ ਕੋਲ ਕੀ ਰਾਈਟਸ ਨੇ, ਤੁਸੀਂ ਕਿੱਦਾਂ ਫੇਸ ਕਰਨਾ ICE ਨੂੰ, ਤੁਹਾਨੂੰ ਡਰਨੇ ਦੀ ਕੋਈ ਜ਼ਰੂਰਤ ਨਹੀਂ। ਔਰ ਕਿਹੜੀਆਂ ਉਹ ਗੱਲਾਂ ਕਿ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਕਿ ਜਦੋਂ ICE ਤੁਹਾਨੂੰ ਅਰੈਸਟ ਕਰਨ ਦੇ ਲਈ ਆਉਂਦੀ ਹੈ ਤੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਆ ਤੇ ਤੁਹਾਨੂੰ ਉਹ ਅਰੈਸਟ ਨਹੀਂ ਕਰ ਸਕਦੀ। ਪਰ ਸੋਚਣ ਵਾਲੀ ਇਹ ਗੱਲ ਆ ਕਿ ਉਹਨਾਂ ਨੇ ਤਾਂ ਇਹ ਵੀਡੀਓ ਬਣਾ ਕੇ ਇੱਕ ਸਾਰਿਆਂ ਨੂੰ ਇਨਫੋਰਮ ਕੀਤਾ, ਜਾਗਰੂਕਤਾ ਦਿੱਤੀ ਆ ਕਿ ਹਾਂ ਭਾਈ, ਤੁਹਾਨੂੰ ਇੱਦਾਂ ਡਿਪੋਰਟ ਨਹੀਂ ਕਰ ਸਕਦੇ, ਇੱਦਾਂ ਅਰੈਸਟ ਨਹੀਂ ਕਰ ਸਕਦੇ, ਇਹ ਉਹ। ਪਰ ਉਹਨਾਂ ਨੇ ਇਹ ਚੀਜ਼ ਬਿਲਕੁਲ ਵੀ ਮੈਂਸ਼ਨ ਨਹੀਂ ਕੀਤੀ ਕਿ ਉਹ ਲੀਗਲ ਇਮੀਗ੍ਰਾਂਟਸ ਲਈ ਜਾਂ ਇਮੀਗ੍ਰਾਂਟਸ ਦੇ ਲਈ। ਇੱਕ ਤਾਂ ਲੀਗਲ ਇਮੀਗ੍ਰਾਂਟਸ ਆ, ਉਹਨਾਂ ਨੂੰ ਤੁਹਾਨੂੰ ਪਤਾ ਕਿ ICE ਪੈਸੇ ਵੀ ਨਹੀਂ ਕੁਝ ਕਹਿੰਦੀ। ਇੱਕ ਜਿਹੜੇ ਇਲੀਗਲ ਇਮੀਗ੍ਰਾਂਟਸ ਆ, ਉਹਨਾਂ ਨੂੰ ਪਤਾ ਹੀ ਆ ਕਿ ਜੱਜ ਵੀ ਨਹੀਂ ਬਚਾ ਸਕਦੇ। ਤੁਹਾਨੂੰ ਪਤਾ ਕਿ ਵੱਡੇ ਵੱਡੇ ਅਟਾਰਨੀ ਸੀਗੇ, ਉਹ ਵੀ ਹਾਇਰ ਕੀਤੇ ਸੀ ਪਿਛਲੇ ਕੁਝ ਦਿਨਾਂ ਦੇ ਵਿੱਚ, ਜਿਹੜੇ ਆਪਣੇ ਪੰਜਾਬ ਦੇ ਵੱਡੇ ਵੱਡੇ ਬਿਜ਼ਨਸਮੈਨ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਸੀਗਾ, ਉਹਨਾਂ ਨੂੰ ਵੀ ਬਾਹਰ ਨਹੀਂ ਸੀ ਕੱਢਿਆ। ਪਰ ਹੁਣ Zohran Mamdani ਨੇ ਕਿਹੜੇ ਲੋਕਾਂ ਦੀ ਗੱਲ ਕੀਤੀ, ਇਹਦੇ ਬਾਰੇ ਹਜੇ ਨਹੀਂ ਪਤਾ ਲੱਗ ਸਕਿਆ। ਔਰ ਦੂਜੀ ਗੱਲ ਆ, ਤੁਹਾਨੂੰ ਇਹ ਗੱਲ ਦੱਸ ਦਈਏ ਕਿ ਤੁਸੀਂ ਕਿਹੜੀਆਂ ਗੱਲਾਂ ICE ਦੇ ਨਾਲ ਕਰਨੀਆਂ ਕਿ ਜਦੋਂ ਉਹ ਤੁਹਾਨੂੰ ਅਰੈਸਟ ਕਰਨ ਦੇ ਲਈ ਆਉਂਦੀ ਆ ਔਰ ਕਿਹੜੀ ਕਿਹੜੀ ਜਗ੍ਹਾ ਤੋਂ ਅਰੈਸਟ ਨਹੀਂ ਕਰ ਸਕਦੀ ICE ਤੁਹਾਨੂੰ, ਉਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ। ਪਰ ਉਸ ਤੋਂ ਪਹਿਲਾਂ ਵੀਡੀਓ ਪੂਰੀ ਦੇਖ ਲਓ, ਉਸ ਤੋਂ ਬਾਅਦ ਆਪਾਂ ਸਾਰਾ ਕੁਝ ਇਸ ਦੇ ਬਾਰੇ ਤੁਹਾਨੂੰ ਪੰਜਾਬੀ ਦੇ ਵਿੱਚ ਵਿਸਥਾਰ ਦੇ ਨਾਲ ਸਮਝਾਵਾਂਗੇ।
Last weekend, ICE attempted to raid Canal Street and detain our immigrant neighbors. As mayor, I'll protect the rights of every single New Yorker, and that includes the more than 3 million immigrants who call this city their home. But we can all stand up to ICE if you know your rights. If you encounter ICE, these are the things that every New Yorker should know. First, ICE cannot enter into private spaces like your home, school, or a private area of your workplace without a judicial warrant signed by a judge. That looks like this. If ICE does not have a judicial warrant signed by a judge, you have the right to say, "I do not consent to entry," and the right to keep your door closed. Sometimes ICE will show you paperwork that looks like this and tell you that they have the right to arrest you.
That is false. ICE is legally allowed to lie to you, but you have the right to remain silent. If you're being detained, you may always ask, "Am I free to go?" repeatedly until they answer you. You are legally allowed to film ICE as long as you do not interfere with an arrest. It is important to remain calm during any interaction with ICE or law enforcement. Do not impede their investigation, resist arrest, or run. One last thing. New Yorkers have a constitutional right to protest, and when I'm mayor, we will protect that right. New York will always welcome immigrants, and I will fight each and every day to protect, support, and celebrate our immigrant brothers and sisters.
ਸੋ ਤੁਸੀਂ ਦੇਖ ਲਈ ਇਹ ਵੀਡੀਓ, Zohran Mamdani ਕੀ ਕੁਝ ਕਹਿ ਰਹੇ ਆ, ਕੀ ਉਹਨਾਂ ਦੀ ਸੋਚ ਆ ਔਰ ਉਹਨਾਂ ਨੇ ਇਹ ਵੀਡੀਓ ਕਿਉਂ ਬਣਾਈ ਆ, ਕਿਉਂਕਿ ICE ਪਹੁੰਚੀ ਆ ਨਿਊਯਾਰਕ ਦੇ ਵਿੱਚ, ਜਿਸ ਤਰ੍ਹਾਂ ਲੋਕਾਂ ਦੇ ਵਿੱਚ ਯਾਰ ICE ਏਜੰਟਾਂ ਦੇ ਵਿੱਚ ਮੁੱਠਭੇੜ ਹੋਈ ਆ, ਲੋਕਾਂ ਨੇ ਉਹਨਾਂ ਦਾ ਵਿਦਰੋਹ ਕੀਤਾ ਔਰ ਉਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਕਿਸ ਤਰ੍ਹਾਂ ਉਹ ਲੋਕ ਵਿੱਚ ਆਏ ਆ, ਇੱਕ ਦੂਜੇ ਦੀ ਹੈਲਪ ਕਰ ਰਹੇ ਆ। ICE ਦੇ ਏਜੰਟਾਂ ਦੇ ਲਈ ਬਹੁਤ ਮੁਸ਼ਕਲ ਵਧੀ ਹੋਈ ਆ, ਰੋਡ ਦੇ ਉੱਪਰ ਟਕਰਾਅ ਹੋ ਰਿਹਾ। ਉਹਦੇ ਲਈ ਇੱਕ Zohran Mamdani ਜਿਹੜੀ ਇਹ ਵੀਡੀਓ ਬਣਾਈ ਆ। ਪਹਿਲੀ ਗੱਲ ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਸਾਫ਼-ਸਾਫ਼ ਤੁਹਾਨੂੰ ਦੱਸਿਆ ਕਿ ਜਦੋਂ ਵੀ ਉਹ ਤੁਹਾਡੇ ਘਰ ਦੇ ਵਿੱਚ ਆਉਂਦੇ ਆ, ਉਹਨਾਂ ਨੇ ਇੱਕ ਇਹ ਅਰੈਸਟ ਵਾਰੰਟ ਦਿਖਾਇਆ, ਇਹ ਪੇਪਰ ਦਿਖਾਇਆ ਕਿ ਜਦੋਂ ਵੀ ਤੁਹਾਡੇ ਘਰੇ ਉਹ ਆਉਣਗੇ ਤਾਂ ਉਹਨਾਂ ਕੋਲ ਇਹ ਪੇਪਰ ਹੋਣਾ ਚਾਹੀਦਾ, ਕੋਰਟ ਦੇ ਵਿੱਚੋਂ ਉਹਨਾਂ ਦੇ ਕੋਲ ਆਰਡਰ ਹੋਣਾ ਚਾਹੀਦਾ ਕਿ ਉਹ ਤੁਹਾਨੂੰ ਅਰੈਸਟ ਕਰ ਰਹੇ ਆ। ਅਗਰ ਉਹਨਾਂ ਦੇ ਕੋਲ ਨਹੀਂ ਹੈਗਾ ਤਾਂ ਤੁਸੀਂ ਦਰਵਾਜ਼ਾ ਨਹੀਂ ਖੋਲੋ, ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਲਓ, ਤਾਂ ਤੁਹਾਡੇ ਤੇ ਕੋਈ ਵੀ ਐਕਸ਼ਨ ਨਹੀਂ ਆਏਗਾ। ਦੂਜੀ ਗੱਲ ਆ ਕਿ ਅਗਰ ਤੁਹਾਡੀ ਕੋਈ ਪ੍ਰਾਪਰਟੀ ਆ, ਤੁਹਾਡੀ ਕੋਈ ਨਿੱਜੀ ਪ੍ਰਾਪਰਟੀ ਆ, ਉੱਥੇ ਉਹ ਆ ਰਹੇ ਆ, ਜਦੋਂ ਤੁਸੀਂ ਕਿਤੇ ਕੰਮ ਕਰਦੇ ਪਏ, ਤੁਹਾਡੇ ਆਫਿਸ ਦੇ ਵਿੱਚ ਆ ਰਹੇ, ਉੱਥੇ ਵੀ ਉਹਨਾਂ ਨੂੰ ਇਹ ਸੇਮ ਪੇਪਰ ਦੀ ਜ਼ਰੂਰਤ ਹੋਏਗੀ ਜਿਹੜਾ ਕਿ ਕੋਰਟ ਦੇ ਵੱਲੋਂ ਤੁਹਾਡੇ ਆਰਡਰ ਇਸ਼ੂ ਕੀਤੇ ਹੋਣਗੇ, ਅਰੈਸਟ ਵਾਰੰਟ। ਔਰ ਤੀਜੀ ਜਗ੍ਹਾ ਹੈਗੀ ਸਕੂਲ। ਸਕੂਲ ਦੇ ਵਿੱਚ ਵੀ ICE ਐਂਟਰ ਨਹੀਂ ਹੋ ਸਕਦੀ ਅਗਰ ਜਦੋਂ ਤੱਕ ਦੇ ਉਹਨਾਂ ਕੋਲ ਕੋਰਟ ਦੇ ਆਰਡਰ ਨਹੀਂ ਹੋਣਗੇ। ਸੋ ਇਹ ਤਿੰਨ ਗੱਲਾਂ ਤਾਂ ਹੋ ਗਈਆਂ ਕਿ ICE ਉੱਥੇ ਨਹੀਂ ਪਹੁੰਚ ਸਕਦੀ, ਉੱਥੇ ਨਹੀਂ ਅਰੈਸਟ ਕਰ ਸਕਦੀ ਤੁਹਾਨੂੰ, ਤੁਹਾਡੇ ਕੋਰਟ ਦੇ ਜਿੰਨੀ ਦੇਰ ਆਰਡਰ ਨਹੀਂ ਆਉਂਦੇ, ਜੱਜ ਦੇ ਕੋਰਟ ਦੇ ਵੱਲੋਂ ਨਹੀਂ ਵਾਰੰਟ ਲੈ ਕੇ ਆਉਂਦੇ, ਉਨੀ ਦੇਰ ਤੁਹਾਨੂੰ ਅਰੈਸਟ ਨਹੀਂ ਕਰ ਸਕਦੀ। ਤੇ ਦੂਜੀ ਗੱਲ ਤਾਂ ਉਹਨਾਂ ਨੇ ਇਹ ਵੀ ਗੱਲ ਦੱਸੀ ਆ ਕਿ ਜਦੋਂ ICE ਤੁਹਾਨੂੰ ਕਦੇ ਵੀ ਪੁੱਛਦੀ ਹੈ ਜਾਂ ਕੁਝ ਵੀ ਗੱਲਬਾਤ ਕਰਦੀ ਹੈ, ਤੁਸੀਂ ਕਦੇ ਵੀ ਉਹਨਾਂ ਨੂੰ ਪੁੱਛੋ, ਭੱਜੋ ਨਾ ਡਰ ਕੇ, ਉਹਨਾਂ ਦੇ ਕੋਲ ਉਹਨਾਂ ਨਾਲ ਸਾਹਮਣੇ ਕੋਆਪਰੇਟ ਕਰੋ ਜੋ ਉਹ ਕਰ ਰਹੇ ਆ। ਔਰ ਉਹਨਾਂ ਤੋਂ ਤੁਸੀਂ ਆਪਣੇ ਲਾਇਰ ਦੀ, ਆਪਣੇ ਗੁਨਾਹ ਦੀ, ਆਪਣੇ ਜਾਨ ਦੇ ਲਈ ਮੰਗ ਕਰ ਸਕਦੇ ਆ, ਸਭ ਕੁਝ ਕਰਦੇ ਰਹਿਣਾ ਹੋਊਗਾ ਤੁਹਾਨੂੰ। ਔਰ ਦੂਜੀ ਗੱਲ ਆ ਕਿ ਜਦੋਂ ਕੋਈ ICE ਕਿਸੇ ਨੂੰ ਅਰੈਸਟ ਕਰਦੀ ਵੀ ਆ, ਕਿਸੇ ਦੂਜੇ ਬੰਦਿਆਂ ਨੂੰ ਅਰੈਸਟ ਕਰਦੀ ਪਈ ਆ, ਸੋ ਤੁਸੀਂ ਉਹਨਾਂ ਦੀ ਵੀਡੀਓਗ੍ਰਾਫੀ ਕਰ ਸਕਦੇ ਆ, ਵੀਡੀਓ ਬਣਾ ਸਕਦੇ ਆ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਤੁਹਾਡੇ ਕੋਲ ਰਾਈਟਸ ਆ, ਤੁਸੀਂ ਪੀਸਫੁਲੀ ਤੁਸੀਂ ਵੀਡੀਓ ਬਣਾ ਸਕਦੇ ਆ। ਹਾਂ, ਪਰ ਤੁਸੀਂ ਉਹਨਾਂ ਦੀ ਗ੍ਰਿਫਤਾਰੀ ਦੇ ਵਿੱਚ ਕੋਈ ਵਿਘਨ ਨਹੀਂ ਪਾ ਸਕਦੇ, ਤੁਸੀਂ ਉਹਨਾਂ ਦੇ ਕੋਲ ਨਹੀਂ ਜਾ ਸਕਦੇ ਜਾਂ ਕਿਸੇ ਨੂੰ ਛੁਡਾਉਣ ਦੀ ਕੋਸ਼ਿਸ਼ ਨਹੀਂ ਕਰ ਸਕਦੇ। ਤੁਸੀਂ ਸਿਰਫ ਔਰ ਸਿਰਫ ਆਪਣੀ ਵੀਡੀਓਗ੍ਰਾਫੀ ਕਰ ਸਕਦੇ ਆ, ਜੋ ਕਿ ਕਾਨੂੰਨ ਦੇ ਤਹਿਤ ਅੰਦਰ ਇਹ ਆਉਂਦਾ ਕਿ ਤੁਸੀਂ ਹਾਂ ਵੀਡੀਓ ਬਣਾ ਸਕਦੇ ਆ। ਇਹ ਗੱਲਾਂ ਉਹ ਆ, ਪਰ ਹੁਣ ਇਹਦੇ ਵਿੱਚ ਬਹੁਤ ਲੋਕ ਇਹ ਕਮੈਂਟ ਕਰ ਰਹੇ ਆ ਕਿ ਜਦੋਂ ICE ਅਰੈਸਟ ਕਰਦੀ ਆ, ਉਹ ਇਹ ਚੀਜ਼ਾਂ ਦੇਖਦੀ ਨਹੀਂ ਹੈਗੀ। ICE ਨੇ ਤੁਹਾਨੂੰ ਪਤਾ ਕਿਹੜੀਆਂ ਕਿਹੜੀਆਂ ਉਹ ਜਗ੍ਹਾ ਜਿੱਥੇ ਜਿੱਥੇ ਰੇਡ ਨਹੀਂ ਕੀਤੀ, ਤੋ ਭਾਵੇਂ ਗੈਸ ਸਟੇਸ਼ਨ ਹੋ ਜਾਵੇ, ਭਾਵੇਂ ਤੁਹਾਡੇ ਫਾਰਮਰ ਤੇ ਹੋ ਜਾਵੇ, ਭਾਵੇਂ ਜਿੱਥੇ ਕੰਸਟਰਕਸ਼ਨ ਦੇ ਕੰਮ ਚੱਲਦੇ ਉੱਥੇ ਹੋ ਜਾਵੇ, ਰੈਸਟੋਰੈਂਟਾਂ ਦੇ ਵਿੱਚ ਹੋ ਜਾਵੇ, ਉਹ ਕਿਹੜੀ ਜਗ੍ਹਾ ਜਿੱਥੇ ICE raid ਨਹੀਂ ਕਰ ਰਹੀ? ਸੋ ਫਿਰ ਜਿਹੜੀ ਇਹ Zohran Mamdani ਦੀ ਇਹ ਵੀਡੀਓ ਆਈ ਹੈ, ਕਿਹੜੇ ਲੋਕਾਂ ਦੇ ਲਈ ਹੈ? ਹੁਣ ਸਵਾਲ ਇਹ ਖੜਾ ਹੋ ਗਿਆ ਕਿ ਲੀਗਲ ਇਮੀਗ੍ਰੈਂਟਸ ਜਾਂ ਇਲੀਗਲ ਇਮੀਗ੍ਰੈਂਟਸ, ਕਿਉਂਕਿ ਇਲੀਗਲ ਇਮੀਗ੍ਰੈਂਟਸ ਲਈ ਤੁਹਾਨੂੰ ਪਤਾ ਹੈ ਉਹ ਕਿਤੇ ਵੀ ਕੁਝ ਵੀ ਕਰ ਸਕਦੇ ਆ। ਜਿਹੜੇ ਲੀਗਲ ਇਮੀਗ੍ਰੈਂਟਸ ਉਹਨਾਂ ਦੇ ਲਈ ਇਹ ਸਾਰੇ ਜਿਹੜੇ ਹੱਕ ਰੱਖੇ ਆ, ਇਹ ਉਹਨਾਂ ਲਈ ਢੁਕਦੇ ਆ, ਉਹ ਇਹ ਆਪਣੇ ਹੱਕ, ਇਹ ਆਪਣੀ ਆਵਾਜ਼ ਉਠਾ ਸਕਦੇ ਆ। ਬਾਕੀ ਇਹਦੇ ਬਾਰੇ ਤੁਹਾਡਾ ਕੋਈ ਵੀ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਵੀ ਸੋਚ ਹੋਈ, ਕਿਉਂਕਿ ICE ਕਿਸੇ ਦੀ ਵੀ ਨਹੀਂ ਸੁਣਦੀ, ਉਹ ਸਿਰਫ ਸਿਰਫ ਆਪਣੀ ਕਰਦੀ ਪਈ ਆ। ਔਰ ਕਿਹਾ ਇਹ ਜਾ ਰਿਹਾ ਕਿ Zohran Mamdani ਸਿੱਧਾ ICE ਦੇ ਨਾਲ, ਸਿੱਧਾ ਟਰੰਪ ਦੇ ਨਾਲ ਫਿਰ ਤੋਂ ਪੰਗਾ ਲੈ ਰਹੇ ਆ, ਕਿ ਇਹ ਸਹੀ ਆ? ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇਹਨਾਂ ਦੀ ਮੀਟਿੰਗ ਵੀ ਹੋ ਕੇ ਹਟੀ ਆ ਟਰੰਪ ਦੇ ਨਾਲ। ਸੋ ਹੁਣ ਇਹ ਫਿਰ ਤੋਂ ਸਿੱਧਾ ਉਹਦੇ ਨਾਲ ਪੰਗਾ ਲੈ ਰਹੇ ਇੱਕ ਤਰ੍ਹਾਂ ਦੇ ਨਾਲ ICE ਦੇ ਨਾਲ। ਸੋ ਦੇਖਣ ਵਾਲੀ ਇਹ ਗੱਲ ਹੋਏਗੀ ਹੁਣ ਇਸ ਵੀਡੀਓ ਦਾ ਕੀ ਅਸਰ ਹੋਣਗੇ, ਕੀ ਹੋਣਗੇ, ਕਿਉਂਕਿ ਉਹਨਾਂ ਨੇ ਉਹ 30 ਲੱਖ ਲੋਕਾਂ ਦੇ ਲਈ ਆਵਾਜ਼ ਉਠਾਈ ਹੈ ਕਿ ਉਹ ਮੇਰੇ 30 ਲੱਖ ਲੋਕ ਇੱਥੇ ਹੈਗੇ ਆ ਕਿ ਉਹਨਾਂ ਲਈ ਮੈਂ ਖੜਾ ਤੇ ਉਹਨਾਂ ਨੂੰ ਮੈਂ ਚਾਹੁੰਦਾ ਕੋਈ ਪ੍ਰੋਬਲਮ ਨਾ ਆਵੇ ਔਰ ਉਹਨਾਂ ਨੂੰ ਕੁਝ ਵੀ ਇਦਾਂ ਦਾ ਫੇਸ ਨਾ ਕਰਨਾ ਪਵੇ। ਪਰ ਸਵਾਲ ਉੱਥੇ ਹੀ ਖੜਾ ਹੁੰਦਾ ਕਿ ICE ਕਦੇ ਵੀ ਕਿਸੇ ਨੂੰ ਕੁਝ ਨਹੀਂ ਪੁੱਛਦੀ, ਉਹ ਸਿਰਫ ਸਿਰਫ ਝਪਟਦੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿਸ ਤਰ੍ਹਾਂ ਝਪਟਦੀ ਆ, ਆਪਣੇ ਲੋਕ ਵੈਸੇ ਹੀ ਡਰ ਜਾਂਦੇ ਆ। ਬਾਕੀ ਹੁਣ ਦੇਖਣ ਵਾਲੀ ਇਹ ਗੱਲ ਹੋਏਗੀ ਕਿ ਇਹਦਾ ਕੋਈ ਵੀਡੀਓ ਦਾ ਕੋਈ ਰਾਹਤ ਮਿਲਦੀ ਆ, ਕੋਈ ਹੋਏਗਾ। ਪਰ ਇਹ ਹੈ ਕਿ ਇਸ ਬੰਦੇ ਨੇ ਤੁਹਾਡੇ ਲਈ ਆਵਾਜ਼ ਫਿਰ ਤੋਂ ਉਠਾਈ ਆ, ਫਿਰ ਤੋਂ ਬੇਡਰ ਹੋ ਕੇ ਸਾਰਿਆਂ ਦੇ ਸਾਹਮਣੇ ਖੜਾ ਹੋ ਕੇ ਵੀਡੀਓ ਤੁਹਾਡੇ ਲਈ ਸ਼ੇਅਰ ਕੀਤੀ ਆ ਕਿ ਤੁਹਾਡੇ ਕੋਲ ਇਹ ਰਾਈਟਸ ਹੈਗੇ ਆ, ਅਗਰ ਤੁਸੀਂ ਦਰਵਾਜ਼ਾ ਨਹੀਂ ਖੋਲ੍ਹਣਾ, ਉਹਨਾਂ ਕੋਲ ਵਾਰੰਟ ਨਹੀਂ ਹੈਗਾ ਤਾਂ ਤੁਸੀਂ ਨਹੀਂ ਖੋਲ੍ਹ ਸਕਦੇ। ਕੰਮ ਤੇ ਵੀ ਉਹਨਾਂ ਨੂੰ ਨਹੀਂ ਐਂਟਰੀ ਹੈਗੀ ਤੇ ਸਕੂਲ ਦੇ ਵਿੱਚ ਵੀ ਨਹੀਂ ਹੈ। ਸੋ ਇਹ ਇੱਕ ਪੋਜ਼ਿਟਿਵ ਪੁਆਇੰਟ ਆ ਜੋ ਕਿ ਤੁਹਾਨੂੰ ਪਤਾ ਹੋਣੇ ਜ਼ਰੂਰੀ ਆ। ਔਰ ਦੂਜੀ ਗੱਲ, ਤੁਸੀਂ ਵੀਡੀਓਗ੍ਰਾਫੀ ਕਰ ਸਕਦੇ ਆ ਕਿ ਕਈ ਕੇਸਾਂ 'ਚ ਤਾਂ ਇਹੀ ਨਹੀਂ ਪਤਾ ਲੱਗਦਾ ਬੰਦਾ ਚੱਕਿਆ ਇਸ ਨੇ, ਨਹੀਂ ਚੱਕਿਆ, ਛੱਡਿਆ, ਨਹੀਂ ਛੱਡਿਆ। ਸੋ ਤੁਸੀਂ ਵੀਡੀਓਗ੍ਰਾਫੀ ਵੀ ਕਰ ਸਕਦੇ ਆ। ਬਾਕੀ ਇਹਦੇ ਬਾਰੇ ਕੋਈ ਵੀ ਹੋਰ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਤੁਹਾਡਾ ਵੀ ਇਸ ਦੇ ਬਾਰੇ ਕੀ ਕਹਿਣਾ, ਤੁਸੀਂ ਜਰੂਰ ਆਪਣੀ ਰਾਏ ਜਰੂਰ ਜਰੂਰ ਦੱਸਿਓ ਔਰ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।